ਪਾਪਾ ਜੀ, ਪਾਪਾ ਜੀ।
ਹਾਂ, ਕੀ ਹੋ ਗਿਆ? ਦੱਸ।
ਪਾਪਾ ਜੀ, ਆ ਲਓ ਜੀ application.
ਉਹ application ਤੂੰ ਸਕੂਲ ਦੇ ਵਿੱਚ ਟੀਚਰ ਨੂੰ ਦੇ ਰਿਹਾ ਹੈ?
ਪਾਪਾ ਜੀ, ਇੱਕ ਵਾਰੀ ਪੜ੍ਹ ਕੇ ਤਾਂ ਦੇਖੋ।
ਸੇਵਾ ਵਿਖੇ ਮੁੱਖ ਪਾਪਾ ਜੀ। ਉਹ ਮੁੱਖ ਪਾਪਾ ਜੀ ਕੀ ਹੁੰਦਾ ਓਏ?
ਪਾਪਾ ਜੀ, ਇਹਨੂੰ ਇੱਕ ਵਾਰ ਪੂਰੀ ਤਾਂ ਪੜ੍ਹ ਲਓ।
ਬੇਨਤੀ ਕਰਤਾ ਆਪ ਜੀ ਦਾ ਪੁੱਤਰ ਬਲਜੋਤ ਸਿੰਘ। ਪਾਪਾ ਜੀ, ਅੱਗੇ ਬੇਨਤੀ ਇਹ ਹੈ, ਆਪ ਜੀ ਵੱਲੋਂ ਦਿੱਤੇ ਫੀਸ ਲਈ 500 ਰੁਪਏ ਮੈਂ ਯਾਰਾਂ ਦੋਸਤਾਂ ਨੂੰ ਵਾਰ-ਵਾਰ ਕਹਿਣ ਤੇ ਮੈਕਡੋਨਲਡ ਵਿੱਚ ਜਾ ਕੇ ਪਾਰਟੀ ਕਰ ਦਿੱਤੀ। ਓ ਨੋ! ਪਾਰਟੀ ਤੈਨੂੰ ਕਾਹਦੇ ਵਾਸਤੇ ਦਿੱਤੇ ਤੇ ਪੈਸੇ? ਕਾਹਦੇ ਵਾਸਤੇ ਦਿੱਤੇ ਤੇ ਹੈ? ਪਾਰਟੀ ਕਰਨ ਦੇ ਦਿੱਤੇ ਤੇ ਯਾਰਾਂ ਦੋਸਤਾਂ
ਪਾਪਾ ਜੀ, ਇਹਨੂੰ ਇੱਕ ਵਾਰ ਪੂਰੀ ਤਾਂ ਪੜ੍ਹ ਲਓ, ਫੇਰ ਕੁੱਟ ਲਿਆ ਮੈਨੂੰ।
ਕੋਈ ਨਹੀਂ, ਕੋਈ ਨਹੀਂ, ਹੁਣ ਤੈਨੂੰ ਮੈਂ ਦੱਸੂ। ਪਰ ਪਾਰਟੀ ਵਿੱਚ 200 ਰੁਪਏ ਘੱਟ ਹੋ ਗਏ, ਜੋ ਕਿ ਮੇਰੇ ਦੋਸਤ ਨੇ ਮੈਨੂੰ ਉਧਾਰ ਦਿੱਤੇ ਹਨ। ਛੱਡਦਾ ਨਹੀਂ ਤੈਨੂੰ, ਬਸ 1 ਮਿੰਟ ਰੁਕ ਜਾ। ਅੱਗੇ ਸਮਾਚਾਰ ਇਹ ਹੈ, ਜਿੱਥੇ ਅਸੀਂ ਯਾਰਾਂ ਦੋਸਤ ਨਾਲ ਪਾਰਟੀ ਕਰ ਰਹੇ ਸੀ, ਉੱਥੇ ਤੁਸੀਂ ਦੂਜੀ ਮੰਮੀ ਨਾਲ ਬੈਠੇ ਸੀ।
ਪੜ੍ਹ ਪੜ੍ਹ, ਅੱਗੇ ਪੜ੍ਹੋ ਹੁਣ, ਅੱਗੇ ਅੱਗੇ ਪੜ੍ਹੋ।
ਜਿਸ ਦੀ ਮੈਂ ਵੀਡੀਓ ਬਣਾ ਲਈ ਹੈ।
ਪੜ੍ਹੋ ਪੜ੍ਹੋ ਪਾਪਾ ਜੀ, ਖੁੱਲ੍ਹ ਕੇ ਪੜ੍ਹੋ, ਡਰਨ ਦੀ ਲੋੜ ਨਹੀਂ। ਜਿਵੇਂ ਪਹਿਲਾਂ ਪੜ੍ਹਦੇ ਸੀ ਨਾ, ਉੱਚੀ ਪੜ੍ਹੋ ਪਾਪਾ ਜੀ, ਉੱਚੀ ਉੱਚੀ।
ਪਰ ਜੇ ਤੁਸੀਂ ਕਹੋ ਇਹ ਵੀਡੀਓ ਮੈਂ ਮੰਮੀ ਨੂੰ ਦਿਖਾ ਦਿੰਦਾ ਹਾਂ, ਪਰ ਫਿਰ ਤੁਸੀਂ ਆਪ ਦੇਖ ਲਿਓ ਤੁਹਾਡਾ ਕੀ ਹੋਵੇਗਾ। ਪਰ ਜੇ ਤੁਸੀਂ ਫੀਸ ਸਹਿਤ ਸਾਰੇ ਪੈਸੇ ਦੇ ਦਿਓ ਤਾਂ ਇਹ ਗੱਲ ਇੱਥੇ ਹੀ ਦਬ ਸਕਦੀ ਹੈ। ਅੱਗੇ ਤੁਸੀਂ ਆਪ ਸਮਝਦਾਰ ਹੋ। ਆਪ ਜੀ ਦਾ ਆਗਿਆਕਾਰੀ ਪੁੱਤਰ ਬਲਜੋਤ ਸਿੰਘ।
ਪਾਪਾ ਜੀ, ਹੁਣ ਤੁਸੀਂ ਪੈਸੇ ਆਪ ਦੇਵੋਗੇ ਕਿ ਮੈਂ ਮੰਮਾ ਕੋਲ ਜਾਵਾਂ?
ਤੂੰ ਤਾਂ ਗੁੱਸਾ ਕਰ ਗਿਆ ਹੈ। ਐ ਥੋੜੀ ਗੁੱਸਾ ਕਰਦੇ, ਉਹ ਤਾਂ ਕੁੱਟਦੇ ਹੀ ਹੁੰਦੇ ਨੇ, ਝਿੜਕਦੇ ਵੀ ਹੁੰਦੇ ਨੇ, ਗੁੱਸਾ ਨਹੀਂ ਕਰੀਦਾ ਹੁੰਦਾ। ਦੇ ਦੂੰਗਾ ਮੈਂ ਤੈਨੂੰ ਪੈਸੇ, ਕੋਈ ਨਹੀਂ, ਕੋਈ ਨਹੀਂ।